ਜਿਦਾਂ ਇਦਾਂ ਸਾਡੇ ਭਾਬੀ ਦੇ ਕੋਲੇ ਪਰਚ ਪਿਆ ਜਦੋਂ ਉਹਦੀ ਬੈਗ ਆਈ ਆ ਬੰਦੇ ਦੀ ਕਿ ਜਿਹੜਾ ਅਸੀਂ ਰੋਲਾ ਪੈ ਗਿਆ ਬੰਦਾ ਫਿਰ ਬੈਗ ਲੈ ਕੇ ਭੱਜ ਗਿਆ ਬੈਗ ਲੈ ਕੇ ਅਸੀਂ ਇੱਧਰ ਉੱਧਰ ਭੱਜੇ ਆ ਸਾਰੇ ਜਣੇ ਪਤਾ ਨਹੀਂ ਲੱਗਾ ਕਿੱਦਾਂ ਲੈ ਕੇ ਕੀ ਕੁਸਰੀ ਗੱਲ ਬੈਗ ਦੇ ਵਿੱਚ ਇੱਕ ਆਪਣੇ ਆਈਫੋਨ ਸੀਗਾ ਜੀ ਕੈਸ ਸੀਗਾ ਜੀ ਸਿਕਨ ਸੀਗੇ ਅੱਜ ਦੇ ਜੀ ਗਹਿਣੇ ਸੀਗੇ ਜੀ ਹਾਂਜੀ ਵਿੱਚ ਬਹੁਤ ਕੁਝ ਆ ਜੀ ਪੀਮਟਾਂ ਵਿੱਚ ਸੀਗਾ ਬਹੁਤ ਕਿੰਨੇ ਦਾ ਨੁਕਸਾਨ ਹੋ ਗਿਆ ਨੁਕਸਾਨ ਮੇਰੇ ਸਹਾਂ ਹਣਾ ਕਟੋ ਕਟਾ 20 ਲੱਖ ਤੋਂ ਉੱਪਰ ਆ ਜੀ ਨੁਕਸਾਨ ਹਾਂਜੀ ਉੱਪਰ ਹੀ ਹੋ ਗਿਆ 50 ਲੱਖ ਦੇ 20 ਲੱਖ ਦੇ ਵਿੱਚ ਕੀ ਵਾਕ ਪਹਿਲਾਂ ਸਵਾਲਾਂ ਨਾਲ ਗੱਲ ਕੀਤੀ ਸਵਾਰੀ ਪਹਿਲ ਸਵਾਲਾਂ ਨਾਲ ਗੱਲ ਕੀਤੀ ਜੋ ਜਿਹੜੇ ਇੱਥੇ ਮੈਨੇਜਰ ਸਾਹਿਬ ਉਹ ਕਹਿੰਦੇ ਜੀ ਮਨੂੰ ਕੋਈ ਪਤਾ ਨਹੀਂ ਆ ਐਮ ਡੀ ਆਪ ਹੁੰਦੇ ਜਦੋਂ ਐਮ ਡੀ ਸਾਹਿਬ ਆਏ ਕੈਮ ਡੀ ਸਾਹਿਬ ਆਉਂਦੇ ਕਿਤੇ ਮੇਰੀ ਧਿਆਨ ਨਾਲ ਗੱਲ ਸੁਣ ਲੋ ਉੱਚੀ ਆਵਾਜ਼ ਚ ਗੱਲ ਨਹੀਂ ਕਰਨੀ ਐਦਾਂ ਉਂਗਲਾ ਖੜੀਆਂ ਕੰਡਿਆ ਪੇ ਇਹ ਕਿ ਉੱਚੀ ਮਾਲ ਕਰ ਕਹਿੰਦੇ ਵੀ ਤੁਸੀਂ ਮੈਨੂੰ ਖਰੀਦਿਆ ਹੋਇਆ ਜੋ ਤੋਂ ਕਹਿੰਦੇ ਤੁਸੀਂ ਸਾਨੂੰ ਖਰੀਦਿਆ ਹੋਇਆ ਉਹ ਤੋਂ ਕਹਿੰਦੇ ਮਾਰਿਆ ਧਫਾ ਕਹਿੰਦੇ ਕਰ ਲੋ ਚੈੱਕ ਕਰਨੇ ਕੈਮਰੇ ਮੈਂ ਨਹੀਂ ਚੈੱਕ ਕਰਨੇ ਜੀ ਅਸੀਂ ਆਈ ਉਮ ਭੱਜਣ ਲੱਗਾ ਤਾਂ ਆਫਿਸ ਤੋਂ ਬਾਹਰ ਭੱਜਣ ਲੱਗਾ ਬਾਹਰ ਨਹੀਂ ਭੱਜਣ ਦੇ ਤਾਂ ਕਿ ਤੂੰ ਬਾਹਰ ਬਾਹਰ ਨਿਕਲ ਕੇ ਦੱਸ ਤੇ ਜੇਰੇ ਉਹਨਾਂ ਦੇ ਬਾਕੀ ਮੁਲਾਜ਼ਮ ਕਹਿੰਦੇ ਬਾਊਸਰ ਬੁਲਾਓ ਇੱ ਫਿਰ ਆਪਾਂ ਦਵਾ ਲਿਓਗੇ ਕਿ ਬਲਾਓ ਪਹਿਲਾਂ ਬਾਕਸਰ ਬੁਲਾਓ ਅਸੀਂ ਬਾਕਸਰਾਂ ਨੂੰ ਦੇਖੀਏ ਬਾਕਸਰ ਕੀ ਕਰਦੇ ਆ ਪਹਿਲਾਂ ਕਿ ਸਾਡਾ ਇੰਨਾ ਨੁਕਸਾਨ ਹੋ ਗਿਆ ਉਪਰੋਂ ਤੁਸੀਂ ਕਹਿੰਦੇ ਬਾਕਸਰ ਬੁਲਾਓ ਬਾਕਸਰ ਦੇਖ ਲੈਣੇ ਬਾਕਸਰ ਕੀ ਕਰਦੇ ਆ ਸਾਡਾ ਜਿਵੇਂ ਕਿ 20 ਲੱਖ ਦਾ ਨੁਕਸਾਨ ਤੁਸੀਂ ਕਰਦੇ ਹੋ ਵੱਡਾ ਨੁਕਸਾਨ ਹੈ ਵੱਡਾ ਨੁਕਸਾਨ ਜਿਆਦਾ ਲੱਗਦਾ ਲੋਕ ਸਿਟੀ ਬਾਰੇ ਕੀ ਆ ਗਿਆ ਉਪਰੋਂ ਇਹ ਰਿਐਕਸ਼ਨ ਇਹ ਕੋਈ ਚੰਗੀ ਗੱਲ ਇਹਨਾਂ ਦੀ ਬਿਲਕੁਲ ਨਹੀਂ ਚੰਗੀ ਗੱਲ ਜੀ ਬਿਲਕੁਲ ਥੋੜ੍ਹ ਚੰਗੀ ਗੱਲ ਨਹੀਂ ਜੀ ਹਾਂਜੀ ਉਪਰੋਂ ਸਾਡੇ ਉਪਰੋਂ ਸਾਡੀਆਂ ਬੇਟੀ ਜਿਹੜੀ ਇੰਟਰਵਿਊ ਦੇ ਰਹੀ ਆ ਉਹ ਉਹਨਾਂ ਨੂੰ ਕਹਿੰਦੇ ਮੇਰੇ ਨਾਲ ਇ ਹਾਂਜੀ ਇੱਦਾਂ ਉਂਗਲਾ ਖੜੇ ਖੜੇ ਆਰਾਮ ਨਾਲ ਗੱਲ ਕਰੋ ਆਰਾਮ ਨਾਲ ਆਰਾਮ ਨਾਲ ਗੱਲ ਕਰੀ ਗੱਲ ਕਰੀ ਇਹਦੀ ਚਕੇੜੀ ਗੱਲ ਹੋ ਗਈ ਆਉਂਦਾ ਦਬਕੇ ਮੰਡਿਆ ਪਿਆ ਜਿਹੜਾ ਐਮਰਜੈਂਸੀ ਪੁਲਿਸ ਨੂੰ ਸ਼ਿਕਾਇਤ ਕੀਤੀ ਤੇ ਇਹ ਪੁਲਿਸ ਨੂੰ ਆਪਾਂ ਕੰਪਲੇਨ ਕੀਤਾ ਫੋਨ ਕੀਤਾ ਸੀਗਾ ਪੁਲਸ ਛਾਲੇ ਤੱਕ ਤਾਂ ਵੀਰ ਜੀ ਪਹੁੰਚੀ ਨਹੀਂ ਹੋ ਗਈ 6 ਵਜੇ 10 ਮਿੰਟ ਦਾ ਟਾਈਮ ਸੀਗਾ ਹੁਣ ਤੁਸੀਂ ਖੁਦ ਦੇਖ ਲਓ ਕਿੰਨਾ ਟਾਈਮ ਹੋ ਗਿਆ ਵਾ ਹਲੇ ਤੱਕ ਤਾਂ ਪੁਲਿਸ ਪਹੁੰਚੀ ਨਹੀਂ ਹੁਣ ਤੁਸੀਂ ਆਇਓ ਤੁਹਾਡੇ ਮਾਧਮੇ ਤੇ ਦੇਖੋ ਹੁਣ ਕੀ ਅੱਗੇ ਕੀ ਬਣਦਾ 7 ਵਜੇ 8 ਮਿੰਟ ਹੋ ਗਏ 7 ਵਜੇ 8 ਮਿੰਟ ਹੋ ਗਿਆ 1 ਘੰਟਾ ਹੋ ਗਿਆ ਹੁਣ ਤੁਸੀਂ ਅੱਗੇ ਦੇਖ ਲ ਮੈਂ ਉਰੇ ਦੇਖ ਰਹੇ ਹਾਂ ਜੀ ኦਪਰੇਟਿੰਗ ਦੇਖ ਰਹੇ ਹਾਂ ਰਿਓਪਰੇਟਿੰਗ ਸਿਸਟਮ ਦੇਖ ਰਹੇ ਹਾਂ ਜੀ ਜੋ ਵੀ ਹੈ ਜਦੋਂ ਜਾਨ ਲਗਾਇਆ ਗਿਆ ਕਿ ਛੋਟੇ ਬੈਗ ਹੋਏ ਆ ਜਿਹਦੇ ਬੀਗ ਨਾਲ ਨੁਕਸਾਨ ਦੱਸਿਆ ਜਾ ਰਿਹਾ ਹੈ ਵੀ ਜੀ ਜੋ ਵੀ ਹੋਇਆ ਮੈਨੂੰ ਪਤਾ ਨਹੀਂ ਐ ਮੈਂ ਐਕਚੁਅਲੀ ਚਲਾ ਜਾ ਚੁੱਕਿਆ ਸੀਗਾ ਤੇ ਮੈਂ ਵਾਪਸ ਆਇਆ ਇਹਨਾਂ ਨੇ ਜੋ ਕਿਹਾ ਮੈਂ ਸਾਰਾ ਕੋਈ ਵੀਡੀਓਗ੍ਰਾਫੀ ਨੂੰ ਉਹਨੂੰ ਕੱਢ ਕੇ ਦੇ ਰਿਹਾ ਜੋ ਜੋ ਇਹ ਕਹਿ ਰਿਹਾ ਇਹ ਕਹਿ ਰਿਹਾ ਕਿ ਤੁਹਾਡੇ ਵੇਟਰ ਸੀ ਮੈਂ ਸਾਰੇ ਵੇਟਰਸ ਨੂੰ ਉਰੇ ਪ੍ਰੈਜ਼ੈਂਟ ਕਰਤਾ ਹੋਇਆ ਜਿੰਨੇ ਵੀ ਉਰੇ ਵੇਟਰ ਦਾ ਸਟਾਫ ਲੱਗਿਆ ਹੋਇਆ ਸੀਗਾ ਉਹ ਦੇਖਦੇ ਆ ਉਹਦੇ ਵਿੱਚੋਂ ਕੌਣ ਹੈ ਸਾਰੇ ਇਹਨਾਂ ਨੂੰ ਦਿਖਾਤੀ ਹੈ ਇਹਨਾਂ ਨੂੰ ਵੀਡੀਓਗ੍ਰਾਫੀ ਵੀ ਦੇਤੀ ਹੈ ਸਾਰੇ ਜਿਹੜੇ ਵੇਟਰਸ ਆਉਂਦੇ ਆ ਨਾ ਜੀ ਇਸੇ ਉਹਨਾਂ ਦੀ ਵੀਡੀਓਜ਼ ਬਣਾਉਨੇ ਆ ਪਹਿਲਾਂ ਸੋ ਇਹ ਦੀ ਮਾਰਨਿੰਗ ਦੀ ਵੀਡੀਓ ਹੈਗੀ ਉਹਨਾਂ ਵਿੱਚ ਇਹਨਾਂ ਨੂੰ ਚੈੱਕ ਕਰਾ ਦਿੰਨੇ ਆ ਜਿਹੜਾ ਹੋਏਗਾ ਆਪਾਂ ਉਹਦੇ ਹੁਣੇ ਦੇਖ ਲੈਣੇ ਸਾਰੇ ਵੀਡੀਓ ਸਾਰੇ ਜਿੰਨੇ ਵੀ ਵੇਟਰ ਸਟਾਫ ਜੋ ਵੀ ਹੈ ਸਾਰਾ ਪ੍ਰੈਜ਼ੈਂਟ ਹੈ ਇਨਕਲੂਡਿੰਗ ਸਾਡੇ ਸਿਕਿਉਰਟੀ ਗਾਰਡ ਜਾਂ ਮੇਰੇ ਬੇਟੇ ਦਾ ਤੇ ਅਸੀਂ ਦਸ ਮਿਲਦੇ ਉਸ ਨੀਟੀ ਕਾ ਖਾ ਕੇ ਮੇਰੀ ਜਨਾਨਾ ਸਿੰਘ ਨਾਲ ਤੇ ਮੈਂ ਕਿਦਮ ਜਦੋਂ ਮੈਂ ਸਟੇਅ ਤੇ ਜਾਨੀ ਆਪਣੇ ਬੇਟੇ ਕੋ ਚੱਲਦੀ ਸੀ ਰਸਤੇ ਜਨੰਦੇ ਮੇਰੀ ਭਾਬੀ ਮਿਲ ਗਈ ਜਿਹਦੀ ਫੋਟੋ ਖਿਰਾ ਲੈਂਦੇ ਆ मैं तो उन्हें पर्स नीचे रखे मैं ऊपर पर्स रख देता बस एक मिनट दे फोटो खींची देखी हां जी छे बजे की गल बस एक मिनट फोटो खींची है ते मैं इस तरह देखे पर्स इन में पर्स पर्स कर दिया हूं हूं फोटो से देखे मिस्टर लगा ही तो खुची के जो भज्या पीछे इन पर्स ते बस देख पर्स है नहीं मैं रोला पाया पर्स नहीं गा है पर्स नहीं है सारे पर्स देखे बाहर लगी गेट वगैरह भी सारे बंद करवाए उसी टाइम सारा कुछ पर पर्स नहीं मिला ਪਰਸ ਦੇ ਵਿੱਚ ਕੀ ਹੋਸੀ ਪਰਸ ਦੇ ਵਿੱਚ ਗੈਨੇ ਆ ਪੈਸੇ ਆ ਸਜਣ ਮੇਰਾ ਫੋਨ ਹੈ ਮੇਰਾ ਕਲ ਦਾ ਐਪਰੋਕਸੀਮੇਟਲੀ ਕਿੰਨਾ ਦਾ ਸਮਾਨ ਸਿਰ ਡੇਢ ਲੱਖ ਰੁਪਏ ਦਾ ਸਗਣਾ ਦੇਗਾ ਯਾ ਗਿਆ ਦੂਜਾ ਹੈ ਮੇਰੇ ਇੱਕ ਫੋਨ ਆ ਆਈਫੋਨ ਹੈ ਟੋਕਸ ਆ ਗੈਨੇ ਟੋਟਲ ਕਿੰਨੇ ਦਾ ਲੱਗਦਾ ਨੁਕਸਾਨ ਹੋ ਜਾ ਰੋਟਾ ਹੋ ਗੋਟੇ ਹੀ ਲੱਖ ਦਾ ਤੇ ਹੋ ਗਈ ਵੱਧ ਗਈ ਬਸ ਕੋਈ ਕਿਹਾ ਸੀ ਗੜ ਕੇ ਨਹੀਂ ਕਹਿਣਾ ਨਾ ਹਾਂ ਗੋਟੇ ਦੇ ਕਰ ਗੈਨੇ ਅੱਜ ਆ ਪੰਜ ਘੰਟੇ ਪਾਏ ਪਾਏ ਸਵਾਲ ਹੈ ਜੋ ਫੋਟੋ ਦਾ ਪਹਿਲਾ ਸਵਾਲ ਇਹਨਾਂ ਗੱਲਬਾਤ ਕੀ ਹਾਂਜੀ ਉਹ ਵੀ ਕੱਦ ਪੇ ਦੇਖਦੇ ਪੇ ਕੈਮਰੇ ਦੇ ਦਾਰ ਬੇਕੇ ਸ੍ਰੀ ਟੀਵੀ ਖੋਲ ਲੈਣ ਹਾਂਜੀ ਦੇਖਦੇ ਤੁਹਾਨੂੰ ਲੱਗਿਆ ਪਤਾ ਜੀ ਅਜੇ ਤਾਂ ਕੁਛ ਨਹੀਂ ਪਤਾ ਲੱਗਾ ਪਰ ਫੋਟੋ ਵਿੱਚ ਦੇਖਿਆ ਸੀ ਉਹ ਕੋਈ ਬੇਟਰ ਆ ਬੇਟਰ ਦੀ ਬਾਹ ਇਸ ਤਰ੍ਹਾਂ ਆ ਗਈ ਰ ਬੈਕ ਆਈ ਆ ਉਹਦੀ ਬਾਹ ਆ ਗਈ ਤਾਂ ਪਰ ਚੁੱਕ ਦੇ ਦੀ ਬਾਹ ਆਈ ਆ ਵਿੱਚ ਬੈਕ ਆਈ ਆ ਪੁਲਿਸ ਨੂੰ ਸੂਚਨਾ ਦਿੱਤੀ ਹਾਂਜੀ ਹਾਂਜੀ ਸਮਾਂ ਕਿਹੜਾ ਹੋਣਾ ਹੈ ਵਿਸਥਾਰਨ ਕਰਨਾ ਕਿ ਵੀ ਲੱਖ ਦਾ ਨੁਕਸਾਨ ਹੋਇਆ ਜਾਂਦਾ ਇਸਨੇ ਕੋਈ ਨਾ ਕਰਨਾ ਸਾਨੂੰ ਕੋਈ ਪਤਾ ਨਹੀਂ ਕਿਸਨੇ ਕਿਹ ਜਗਨ ਦਿੱਤਾ ਕੀ ਦੇ ਕੁਛ ਕਸ਼ਮੀਰ ਦਿੱਤਾ ਸੀ ਜਿੰਦਾ 5-10000 ਕਿਸੇ ਨੇ ਕਸ਼ਮੀਰ ਦਿੱਤਾ ਤੇ ਕਿਸੀ ਦਾ ਸਾਰਾ ਸਾਰੇ ਬਾਕੀ ਨੂੰ ਫਾਕਿਆ ਚ ਸਭ ਸਿੱਧਾ ਸਾਰਾ ਸਾਰਾ ਉਹਦੇ ਵਿੱਚ ਕਿਸੇ ਪਰਸ ਵਿੱਚ ਆਜੀ ਕੋਈ ਨਾ ਕੋਈ ਮੈਂ ਜੀ ਕੁਛ ਨਹੀਂ ਕਰ ਸਕਦੀ ਆਪਨੇ ਪਤਾ ਹੈ ਮੈਂ ਤੈਨੂੰ ਕੀ ਕਰਾਇਆ ਕੀ ਨੇ ਕਰਾਇਆ ਜੀ ਜਿਦਾ ਇਦਾਂ ਸਾਡੇ ਭਾਬੀ ਦੇ ਕੋਲੇ ਪਰਚ ਪਿਆ ਜਦੋਂ ਉਹਦੀ ਬੈਗ ਆਈ ਬੰਦੇ ਦੀ ਕਿ ਜਦੋਂ ਅਸੀਂ ਰੌਲਾ ਪੈ ਗਿਆ ਬੰਦਾ ਫਿਰ ਬੈਗ ਲੈ ਕੇ ਭੱਜ ਗਿਆ ਪੈਗ ਲੈ ਕੇ ਅਸੀਂ ਇਧਰ ਉਧਰ ਭੱਜੇ ਆ ਸਾਰੇ ਜਣੇ ਪਤਾ ਨਹੀਂ ਲੱਗਿਆ ਕਿੱਥੇ ਚਲੇ ਗਿਆ ਕੀ ਕੁਸ਼ੀ ਕਰ ਬੈਗ ਦੇ ਵਿੱਚ ਇੱਕ ਆਪਣੇ ਆਈਫੋਨ ਸੀਗਾ ਜੀ ਐਸ ਸੀਗਾ ਜੀ ਸਿਕੰਡ ਸੀਗੇ ਅੱਜ ਦੇ ਜੀ ਗਹਿਣੇ ਸੀਗੇ ਜੀ ਹਾਂਜੀ ਵਿੱਚ ਬਹੁਤ ਕੁਝ ਆ ਜੀ ਕਮਟਾਂ ਵਿੱਚ ਸੀਗਾ ਬਹੁਤ ਕਿੰਨੇ ਦਾ ਨੁਕਸਾਨ ਹੋ ਗਿਆ ਨੁਕਸਾਨ ਮੇਰੇ ਹਿਸਾਬ ਨਾਲ ਘਟੋ-ਘਟੋ 20 ਲੱਖ ਤੋਂ ਉੱਪਰ ਆ ਜੀ ਨੁਕਸਾਨ ਹਾਂਜੀ ਉੱਪਰ ਹੀ ਹੋਗਾ 50 ਲੱਖ ਦੇ 20 ਲੱਖ ਦੇ ਵਿੱਚ ਕਰੀਬ ਆ ਪੈਸਾ ਵਾਲਿਆਂ ਨਾਲ ਗੱਲ ਕੀਤੀ ਇਸ ਬਾਰੇ ਪੈਸਾ ਵਾਲਿਆਂ ਨਾਲ ਗੱਲ ਕੀਤੀ ਜੋ ਜਿਹੜੇ ਇੱਥੇ ਮੈਨੇਜਰ ਸਾਹਿਬ ਆ ਉਹ ਕਹਿੰਦੇ ਜੀ ਮਨੂੰ ਕੋਈ ਪਤਾ ਨਹੀਂ ਆ ਐਮ ਡੀ ਆਪ ਹੁੰਦੇ ਚਲੋ ਐਮ ਡੀ ਸਾਹਿਬ ਆਏ ਕੈਂਟ ਸਾਹਿਬ ਆਉਂਦੇ ਆ ਕਹਿੰਦੇ ਮੇਰੀ ਧਿਆਨ ਨਾਲ ਗੱਲ ਸੁਣ ਲੋ ਉੱਚੀ ਆਵਾਜ਼ ਚ ਗੱਲ ਨਹੀਂ ਕਰਨੀ ਐਦਾਂ ਉਂਗਲਾ ਖਰੀਆਂ ਕੰਡਾ ਪੇ ਠੀਕ ਹੈ ਉੱਚੀ ਆਵਾਜ਼ ਕਹਿੰਦੇ ਵੀ ਤੁਸੀਂ ਮੈਨੂੰ ਖਰੀਦਿਆ ਹੋਇਆ ਜੋ ਤੋਂ ਕਹਿੰਦੇ ਤੁਸੀਂ ਸਾਨੂੰ ਖਰੀਦਿਆ ਹੋਇਆ ਉਹ ਤੋਂ ਕਹਿੰਦੇ ਮਾਰਿਆ ਧਫਾ ਕਹਿੰਦੇ ਕਰ ਲੋ ਚੈੱਕ ਕਰਨੇ ਕੈਮਰੇ ਮੈਂ ਨਹੀਂ ਚੈੱਕ ਕਰਨੇ ਅਸੀਂ ਆਈਓ ਮ ਭੱਜਣ ਲੱਗਿਆ ਤਾਂ ਆਫਿਸ ਤੋਂ ਬਾਹਰ ਪੇ ਚੱਲ ਗਿਆ ਬਾਹਰ ਨਹੀਂ ਭਜੰਦੇ ਰਹੇ ਕਿ ਤੂੰ ਬਾਹਰ ਬਾਹਰ ਨਿਕਲ ਕੇ ਦੱਸ ਤੇ ਜਿਹੜੇ ਉਹਨਾਂ ਦੇ ਬਾਕੀ ਮੁਲਾਜ਼ਮ ਕਹਿੰਦੇ ਬਾਊਸਰ ਬੁਲਾ ਫਿਰ ਆਪਾਂ ਦਵਾ ਲਏਗੇ ਕਿ ਬਲਾਉ ਪਹਿਲਾਂ ਬਾਕਸਰ ਬਲਾਉ ਹਾਂ ਬਾਕਸਰਾਂ ਨੂੰ ਦੇਖੀਏ ਬਾਕਸਰ ਕੀ ਕਰਦੇ ਆ ਪਹਿਲਾਂ ਕਿ ਸਾਡਾ ਇੰਨਾ ਨੁਕਸਾਨ ਹੋ ਗਿਆ ਪਰ ਤੁਸੀਂ ਕਹਿੰਦੇ ਬਾਕਸਰ ਬਲਾਉ ਬਾਕਸਰ ਦੇਖ ਲੈਣੇ ਬਾਕਸਰ ਕੀ ਕਰਦੇ ਆ ਸਾਡਾ ਜਿਵੇਂ ਕਿ 20 ਲੱਖ ਦਾ ਨੁਕਸਾਨ ਤੁਸੀਂ ਕਿਹਾ ਬੜਾ ਨੁਕਸਾਨ ਹੈ ਬੜਾ ਨੁਕਸਾਨ ਜਿਆਦਾ ਨੁਕਸਾਨ ਸਿਟੀ ਵਾਰੇ ਕਿਹਾ ਗਿਆ ਪਰ ਉਹਨਾਂ ਦਾ ਇਹ ਰਿਐਕਸ਼ਨ ਇਹ ਕੋਈ ਚੰਗੀ ਗੱਲ ਇਹਨਾਂ ਦੀ ਬਿਲਕੁਲ ਨਹੀਂ ਚੰਗੀ ਗੱਲ ਜੀ ਬਿਲਕੁਲ ਨਹੀਂ ਚੰਗੀ ਗੱਲ ਨਹੀਂ ਜੀ ਹਾਂਜੀ ਉਤੋਂ ਸਾਡੇ ਉਤੋਂ ਸਾਡੀ ਬੇਟੀ ਜਿਹੜੀ ਇੰਟਰਵਿਊ ਦੇ ਰਹੀ ਆ ਉਹ ਉਹਨਾਂ ਨੂੰ ਕਹੜੇ ਮੇਰੇ ਨਾਲ ਇਦਾਂ ਉਂਗਲਾਂ ਖੜੀਆਂ ਕਰ-ਕਰ ਕੇ ਕ ਹਾਂਜੀ ਇਹ ਤਾਂ ਉਂਗਲਾ ਖੜੇ ਖੜੇ ਆਰਾਮ ਨਾਲ ਗੱਲ ਕਰੋ ਆਰਾਮ ਨਾਲ ਇਹ ਆਰਾਮ ਨਾਲ ਗੱਲ ਕਰੀ ਗੱਲ ਕਰੀ ਇਹਦੀ ਚ ਕਿਹੜੀ ਗੱਲ ਹੋ ਗਈ ਆਉਂਦਾ ਦਬਕੇ ਮੰਡਿਆ ਪਿਆ ਜਿਹੜਾ ਐਮਰਜੈਂਸੀ ਆ ਪੁਲਿਸ ਨੂੰ ਸ਼ਿਕਾਇਤ ਕੀਤੀ ਤੇ ਇਹ ਪੁਲਿਸ ਨੂੰ ਆਪਾਂ ਕੰਪਲੇਨ ਕੀਤਾ ਫੋਨ ਕੀਤਾ ਸੀਗਾ ਪੁਲ ਛਾਲੇ ਤੱਕ ਤਾਂ ਵੀਰ ਜੀ ਪਹੁੰਚੀ ਨਹੀਂ ਹੋ ਗਈ 6:00 ਵਜੇ ਕੇ 10 ਮਿੰਟ ਦਾ ਟਾਈਮ ਸੀਗਾ ਹੁਣ ਤੁਸੀਂ ਖੁਦ ਦੇਖ ਲਓ ਕਿੰਨਾ ਟਾਈਮ ਹੋ ਗਿਆ ਵਾ ਹਲੇ ਤੱਕ ਤਾਂ ਪੁਲਿਸ ਪਹੁੰਚ ਨਹੀਂ ਆ ਹੁਣ ਤੁਸੀਂ ਆਇਓ ਤੁਹਾਡੇ ਮਾਧਿਅਮ ਤੇ ਦੇਖੋ ਹੁਣ ਕੀ ਅੱਗੇ ਕੀ ਬਣਦਾ 7:00 ਵਜੇ 8 ਮਿੰਟ ਹੋ ਗਏ 7:00 ਵਜੇ 8 ਮਿੰਟ ਹੋ ਗਿਆ 1 ਘੰਟਾ ਹੋ ਮੈਂ ਉਰੇ ਦੇਖ ਰਹੇ ਹਾਂ ਜੀ ኦਪਰੇਟਿੰਗ ਦੇਖ ਰਹੇ ਹਾਂ ਰਿਓਪਰੇਟਿੰਗ ਸਿਸਟਮ ਦੇਖ ਰਹੇ ਹਾਂ ਜੀ ਜੋ ਜਨ ਲਗਾਇਆ ਗਿਆ ਕਿ ਚੋਰੀ ਬੈਗ ਹੋਇਆ ਜਿਹਦੇ 20 ਨਾਲ ਨੁਕਸਾਨ ਦੱਸਿਆ ਜਾ ਰਿਹਾ ਹੈ ਵੀ ਜੋ ਵੀ ਹੋਇਆ ਮੈਨੂੰ ਪਤਾ ਨਹੀਂ ਐ ਮੈਂ ਐਕਚੁਅਲੀ ਚਲਾ ਜਾ ਚੁੱਕਿਆ ਸੀਗਾ ਤੇ ਮੈਂ ਵਾਪਸ ਆਇਆ ਇਹਨਾਂ ਨੇ ਜੋ ਕਿਹਾ ਮੈਂ ਸਾਰਾ ਕੋਈ ਵੀਡੀਓਗ੍ਰਾਫੀ ਨੂੰ ਉਹਨੂੰ ਕੱਢ ਕੇ ਦੇ ਰਿਹਾ ਜੋ ਜੋ ਇਹ ਕਹਿ ਰਿਹਾ ਇਹ ਕਹਿ ਰਿਹਾ ਕਿ ਤੁਹਾਡੇ ਵੇਟਰ ਸੀ ਮੈਂ ਸਾਰੇ ਵੇਟਰਸ ਨੂੰ ਉਰੇ ਪ੍ਰੈਜ਼ੈਂਟ ਕਰਤਾ ਹੋਇਆ ਜਿੰਨੇ ਵੀ ਉਰੇ ਵੇਟਰ ਦਾ ਸਟਾਫ ਲੱਗਿਆ ਹੋਇਆ ਸੀਗਾ ਉਹ ਦੇਖਦੇ ਆ ਉਹਦੇ ਵਿੱਚੋਂ ਕੌਣ ਹੈ ਸਾਰੇ ਇਹਨਾਂ ਨੂੰ ਦਿਖਾਤੀ ਹੈ ਇਹਨਾਂ ਨੂੰ ਵੀਡੀਓਗ੍ਰਾਫੀ ਵੀ ਦੇਤੀ ਹੈ ਸਾਰੇ ਜਿਹੜੇ ਵੇਟਰਸ ਆਉਂਦੇ ਹਨ ਨਾ ਜੀ ਇਸੇ ਉਹਨਾਂ ਦੀ ਵੀਡੀਓਜ਼ ਬਣਾਉਨੇ ਆ ਪਹਿਲਾਂ ਸੋ ਇਹ ਦੀ ਮਾਰਨਿੰਗ ਦੀ ਵੀਡੀਓ ਹੈਗੀ ਉਹਨਾਂ ਵਿੱਚ ਇਹਨਾਂ ਨੇ ਚੈੱਕ ਕਰਾ ਦਿੰਨੇ ਆ ਜਿਹੜਾ ਹੋਏਗਾ ਆਪਾਂ ਉਦੇ ਹੁਣੀ ਦੇਖ ਲੈਣੇ ਸਾਰੇ ਵੀਡੀਓ ਸਾਰੇ ਜਿੰਨੇ ਵੀ ਵੇਟਰ ਸਟਾਫ ਜੋ ਵੀ ਹੈ ਸਾਰਾ ਪ੍ਰੈਜ਼ੈਂਟ ਹੈ ਇਨਕਲੂਡਿੰਗ ਸਾਡੇ ਸਿਕਿਉਰਟੀ ਗਾਰਡ ਜਾਂ ਮੇਰੇ ਬੇਟੇ ਦੱਸ ਇਹ ਸੀ ਦਸਮਿਤ ਉਸ ਕੋਈ ਨੀਟੀ ਕਾ ਖਾਕੇ ਮੇਰੀ ਬਲਾਨਾ ਸਿੰਘਾਲ ਤੇ ਮੈਂ ਇੱਕਦਮ ਜਿਆ ਮੈਂ ਜਦੋਂ ਸਟੇਟ ਤੇ ਜਾਨੀ ਆਪਣੇ ਬੇਟੇ ਕੋਲ ਚੱਲਦੀ ਸੀ ਰਸਤੇ ਜੰਨੇ ਨੇ ਮੇਰੀ ਭਾਬੀ ਮਿਲ ਗਈ ਜਿਹਦੇ ਨਾਲ ਦੀਦੀ ਫੋਟੋ ਖਿਰਾ ਰੈਂਦੇ ਆ ਮੈਂ ਤੋਂਨੇ ਪਰਸ ਨੀਚੇ ਰੱਖਿਆ ਮੈਂ ਇਹ ਉੱਪਰ ਪਰਸ ਰੱਖ ਦਿੱਤਾ ਬਸ ਇੱਕ ਮਿੰਟ ਇਹਦਾ ਫੋਟੋ ਹੀ ਕੀਤੀ ਹੈ ਤੇ ਦੇਖ ਹਾਂਜੀ ਕਿੰਨੇ ਵੇ ਦੀ ਗੱਲ ਹੈ 6 6 ਵਜੇ ਦੀ ਗੱਲ ਹੈ ਬਸ ਇੱਕ ਮਿੰਟ ਜੀ ਇਸ ਫੋਟੋ ਕਿੱਤੀ ਹੈ ਤੇ ਮੈਂ ਇਸ ਤਰ੍ਹਾਂ ਦੇਖਿਆ ਪਰਸ ਇਨ ਵਿੱਚ ਪਰਸ ਪਰਸ ਕਰ ਦਿਆ ਹੋਰ ਹੋਰ ਫੋਟੋ ਜੀ ਦੇਖੇ ਬਿਸਟਰ ਲੱਗਾ ਇਹਦਾ ਖੁੱਚੀ ਕੇ ਜਿੰਦੋਂ ਭੱਜਿਆ ਪਿਛੇ ਇਨ ਪਰਸ ਤੇ ਉਹ ਵਾਸਤੇ ਇੱਕ ਪਰਸਾ ਇਨ ਵਿੱਚ ਰੋਲਾ ਪਾਇਆ ਪਰਸ ਨਹੀਂ ਗਿਆ ਹੈਗਾ ਪਰਸ ਨਹੀਂ ਆਇਆ ਸਾਰੇ ਪਰਸੇ ਦੇਖਿਆ ਬਾਹ ਲੱਗੀਆਂ ਟਵਾਰਾ ਵਗੈਰਾ ਸਾਰੇ ਬੰਦ ਕਰਵਾਏ ਸੀ ਟਾਈਮ ਸਾਰਾ ਕੁਝ ਪਰ ਪਰਸ ਨਹੀਂ ਮਿਲਿਆ ਤਾਂ ਇਹ ਪਰਸਪਰ ਦੀ ਕੀ ਗੱਲ ਸੀ ਪਰਸ ਦੇ ਵਿੱਚ ਗੈਨੇ ਆ ਫੈਸੇ ਆ ਸਜਣ ਆ ਮੇਰਾ ਫੋਨ ਆ ਮੇਰਾ ਕਲ ਦਾ ਐਪਰੋਕਸੀਮੇਟਲੀ ਕਿੰਨਾ ਸਮਾਨ ਸਿੱਕ ਡੇਢ ਲੱਖ ਰੁਪਏ ਆ ਤੁਹਾਡਾ ਸਗਣਾ ਜਾਏਗਾ ਯਾ ਕਿ ਯਾ ਹੋ ਜਾਏਗਾ ਮੇਰੇ ਇੱਕ ਫੋਨ ਆ ਆਈਫੋਨ ਅੰਗਲ ਫੋਕਸ ਆ ਗੈਨੇ ਟੋਟਲ ਕਿੰਨੇ ਦਾ ਲੱਗਦਾ ਨੁਕਸਾਨ ਹੋ ਜਾ ਤੁਹਾਡਾ ਹੋਵੇ ਦੋ ਟਾਈ ਲੱਖ ਦਾ ਤੇ ਹੋਵੇ ਇਹ ਵੱਧ ਜੇ ਤੁਸੀਂ ਕਿਹਾ ਸੀ ਗੜ ਕੇ ਨਹੀਂ ਗੜੇ ਨਾ ਹਾਂ ਜੀ ਲੇਕਰ ਗੈਨੇ ਅੱਜ ਹਾਂ ਪਾਈ ਹਾਂ ਟੋਲ ਪਾਈ ਸੁਭਾਰਾ ਜੀ ਕੋਟ ਰਲਿਆ ਪਹਿਲਾ ਸਵਾਲ ਇਹਨਾਂ ਗੱਲ ਪੁੱਛੀ ਹਾਂਜੀ ਉਹ ਵੀ ਕਰਦੇ ਪਏ ਦੇਖਦੇ ਪਏ ਕੈਮਰੇ ਵੀ ਕਰਦੇ 2K 3D ਵੀ ਖੋਲ ਲੈਣ ਹਾਂਜੀ ਦੇਖਦੇ ਕੋਈ ਲੱਗਿਆ ਪਤਾ ਜੀ ਅਜੇ ਤੱਕ ਕੁਛ ਨਹੀਂ ਪਤਾ ਲੱਗਾ ਪਰ ਫੋਟੋ ਵਿੱਚ ਦੇਖਿਆ ਸੀ ਉਹ ਕੋਈ ਬੇਟਰ ਆ ਬੇਟਰ ਦੀ ਬਾਹ ਇਸ ਤਰ੍ਹਾਂ ਆ ਗਈ ਉਹਦੀ ਬੈਕ ਆਈ ਹੈ ਉਹਦੀ ਬਾਹ ਆ ਗਈ ਤਾਂ ਪਰ ਚੁੱਕਦੇ ਦੀ ਬਾਹ ਆਈ ਹੈ ਵਿੱਚ ਮੈਂ ਕਹੀਏ ਪੁਲਿਸ ਨੂੰ ਸੂਚਨਾ ਦਿੱਤੀ ਹਾਂਜੀ ਹਾਂਜੀ ਸਮਝ ਕਿਹੜਾ ਤਰ੍ਹਾਂ ਦਾ ਵਿਸਥਾਰਨ ਕਰਨਾ ਕਿ 20 ਲੱਖਾਂ ਨੁਕਸਾਨ ਹੋਇਆ ਜਾਂਦਾ ਦੇਖੋ ਉਸ ਅਗਰਨਾ ਨੂੰ ਕੋਈ ਪਤਾ ਨਹੀਂ ਕਿਸਨੇ ਕਿੰਨਾ ਸਗਨ ਦਿੱਤਾ ਕੀ ਨੇ ਕੁਛ ਕਸ਼ਮੀਰ ਜਿੱਤਾ ਸੀ ਜਿੱਦਾ 5-10000 ਕਿਸੇ ਨੇ ਕਸ਼ਮੀਰ ਦਿੱਤਾ ਹੈ ਵਿੱਚ ਸੀਗਾ ਸਾਰਾ ਸਾਰੇ ਬਾਕੀ ਲਾਫੀ ਆਚਾ ਸਦਕਾ ਸਾਰਾ ਸਾਰਾ ਉਹਦੇ ਵਿੱਚ ਤੁਸੀਂ ਪਰਸ ਵਿੱਚ ਹਾਂਜੀ ਕੋਈ ਨਹੀਂ ਮੈਂ ਤੁਹਾਨੂੰ ਪਤਾ ਨਹੀਂ ਮੈਂ ਤਿੰਨ ਨੂੰ ਕੀ ਕਰਾਇਆ ਕੀ ਨਹੀਂ ਕਰਾਇਆ ਜਿੱਦਾਂ ਇਦਾਂ ਸਾਡੇ ਭਾਬੀ ਕੋਲੇ ਪਰਚ ਪਿਆ ਜਦੋਂ ਉਹਦੀ ਬੈਗ ਆਈ ਹੈ ਬੰਦੇ ਦੀ ਕਿ ਜਰਾ ਹੀ ਰੌਲਾ ਪੈ ਗਿਆ ਬੰਦਾ ਫਿਰ ਬੈਗ ਲੈ ਕੇ ਭੱਜ ਗਿਆ ਪੈਗਲਾ ਗਿਆ ਇਧਰ ਉਧਰ ਭੱਜੇ ਸਾਰੇ ਜਣੇ ਪਤਾ ਨਹੀਂ ਲੱਗਾ ਕਿੱਧਰ ਪਹੁੰਚ ਗਿਆ ਬੈਗ ਦੇ ਵਿੱਚ ਇੱਕ ਆਪਣੇ ਆਈਫੋਨ ਸੀਗਾ ਜੀ ਕੈਸ ਸੀਗਾ ਜੀ ਸਿਕਨ ਸੀਗੇ ਅੱਜ ਦੇ ਜੀ ਗਹਿਣੇ ਸੀਗੇ ਸੀ ਹਾਂ ਜੀ ਵਿੱਚ ਬਹੁਤ ਕੁਝ ਆ ਜੀ ਪੈਂਟਾਂ ਵਿੱਚ ਸੀਗਾ ਬਹੁਤ ਕਿੰਨੇ ਦਾ ਨੁਕਸਾਨ ਹੋਇਆ ਨੁਕਸਾਨ ਮੇਰੇ ਹਿਸਾਬ ਨਾਲ ਘੱਟੋ ਘਾਟਾ 20 ਲੱਖ ਤੋਂ ਉੱਪਰ ਆ ਜੀ ਨੁਕਸਾਨ ਹਾਂ ਜੀ ਉੱਪਰੀ ਹੋਊਗਾ 50 ਲੱਖ ਦੇ 20 ਲੱਖ ਦੇ ਵਿੱਚ ਕਰੀਬ ਆ ਪੈਲਸ ਵਾਲਿਆਂ ਨਾਲ ਗੱਲ ਕੀਤੀ ਇਸ ਬਾਰੇ ਪੈਲਸ ਵਾਲਿਆਂ ਨਾਲ ਗੱਲ ਕੀਤੀ ਜੋ ਜਿਹੜੇ ਇੱਥੇ ਮੈਨੇਜਰ ਸਾਹਿਬ ਆ ਉਹ ਕਹਿੰਦੇ ਜੀ ਮੈਨੂੰ ਕੋਈ ਪਤਾ ਨਹੀਂ ਆ ਐਮ ਡੀ ਆਪ ਹੁੰਦੇ ਜਦੋਂ ਐਮ ਡੀ ਸਾਹਿਬ ਆਏ ਕੈਮਡੀ ਸਾਹਿਬ ਆਉਂਦੇ ਕਹਿੰਦੇ ਮੇਰੀ ਧਿਆਨ ਨਾਲ ਗੱਲ ਸੁਣ ਲੋ ਉੱਚੀ ਆਵਾਜ਼ ਚ ਗੱਲ ਨਹੀਂ ਕਰਨੀ ਐਦਾਂ ਉਂਗਲਾਂ ਖਰੀਆਂ ਕੰਡਿਆ ਪੇ ਇਹ ਕਿ ਉੱਚੀ ਆਵਾਜ਼ ਕਹਿੰਦੇ ਵੀ ਤੁਸੀਂ ਮੈਨੂੰ ਖਰੀਦਿਆ ਹੋਇਆ ਜੋ ਤੋ ਕਹਿੰਦੇ ਤੁਸੀਂ ਸਾਨੂੰ ਖਰੀਦਿਆ ਹੋਇਆ ਉਹ ਤੋ ਕਹਿੰਦੇ ਮਾਰਿਆ ਧਫਾ ਕਹਿੰਦੇ ਕਰ ਲੋ ਚੈੱਕ ਕਰਨੇ ਕੈਮਰੇ ਮੈਨ ਨਹੀਂ ਚੈੱਕ ਕਰਨੇ ਅਸੀਂ ਆਈਓ ਭੱਜਣ ਲੱਗਾ ਤਾਂ ਆਫਿਸ ਤੋਂ ਬਾਹਰ ਭੱਜਣ ਲੱਗਾ ਬਾਹਰ ਨਹੀਂ ਭੱਜਣ ਦੇ ਤਾਂ ਇਹ ਕਿ ਤੂੰ ਬਾਹਰ ਬਾਹਰ ਨਿਕਲ ਕੇ ਦੱਸ ਤੇ ਜਿਹੜੇ ਉਹਨਾਂ ਦੇ ਬਾਕੀ ਮੁਲਾਜ਼ਮ ਕਹਿੰਦੇ ਬਾਊਸਰ ਬ ਫਿਰ ਆਪਾਂ ਦਵਾ ਲਿਓਗੇ ਕਿ ਬਲਾਉ ਪਹਿਲਾਂ ਬਾਕਸਰ ਪਲਾਉ ਹਿੰ ਬਾਕਸਰਾਂ ਨੂੰ ਦੇਖੀਏ ਬਾਕਸਰ ਕੀ ਕਰਦੇ ਆ ਪਹਿਲਾਂ ਕਿ ਸਾਡਾ ਇੰਨਾ ਨੁਕਸਾਨ ਹੋ ਗਿਆ ਉਪਰੋਂ ਤੁਸੀਂ ਕਹਿੰਦੇ ਬਾਕਸਰ ਪਲਾਉ ਬਾਕਸਰ ਦੇਖ ਲੈਨੇ ਬਾਕਸਰ ਕੀ ਕਰਦੇ ਆ ਸਾਡਾ ਜਿਵੇਂ ਕਿ 20 ਲੱਖ ਦਾ ਨੁਕਸਾਨ ਤੁਸੀਂ ਕਹਿੰਦੇ ਹੋ ਵੱਡਾ ਨੁਕਸਾਨ ਹੈ ਵੱਡਾ ਨੁਕਸਾਨ ਜਿਆਦਾ ਨੁਕਸਾਨ ਸੀਟੀ ਬਾਰੇ ਕਿਹਾ ਗਿਆ ਉਪਰੋਂ ਇਹ ਰਿਐਕਸ਼ਨ ਇਹ ਕੋਈ ਚੰਗੀ ਗੱਲ ਇਹਨਾਂ ਦੀ ਬਿਲਕੁਲ ਨਹੀਂ ਚੰਗੀ ਗੱਲ ਜੀ ਬਿਲਕੁਲ ਥੋੜ੍ਹ ਚੰਗੀ ਗੱਲ ਨਹੀਂ ਜੀ ਹਾਂਜੀ ਉਤੋਂ ਸਾਡੇ ਉਤੋਂ ਸਾਡੀ ਬੇਟੀ ਜਿਹੜੀ ਇੰਟਰਵਿਊ ਦੇ ਰਹੀ ਆ ਉਹ ਉਹਨਾਂ ਨੂੰ ਕਹਿੰਦੇ ਮੇਰੇ ਨਾਲ ਇਦਾਂ ਉਂਗਲਾਂ ਹਾਂਜੀ ਇਹ ਤਾਂ ਉਂਗਲਾ ਖੜੇ ਖੜੇ ਆਰਾਮ ਨਾਲ ਗੱਲ ਕਰੋ ਆਰਾਮ ਨਾਲ ਇਹ ਆਰਾਮ ਨਾਲ ਗੱਲ ਕਰੀ ਗੱਲ ਕਰੀ ਇਹਦੀ ਇੱਚ ਕਿਹੜੀ ਗੱਲ ਹੋ ਗਈ ਆਉਂਦਾ ਦਬਕੇ ਮੰਡਿਆ ਪਿਆ ਜਿਹੜਾ ਅਮਰਾਲਾ ਪੁਲਿਸ ਨੂੰ ਸ਼ਿਕਾਇਤ ਕੀਤੀ ਤੇ ਇਹ ਪੁਲਿਸ ਨੂੰ ਆਪਾਂ ਕੰਪਲੇਨ ਕੀਤਾ ਫੋਨ ਕੀਤਾ ਸੀਗਾ ਪੁਲ ਛੱਲੇ ਤੱਕ ਤਾਂ ਵੀਰ ਜੀ ਪਹੁੰਚੀ ਨਹੀਂ ਹੋ ਗਈ 6 ਵਜੇ 10 ਮਿੰਟ ਦਾ ਟਾਈਮ ਸੀਗਾ ਹੁਣ ਤੁਸੀਂ ਖੁਦ ਦੇਖ ਲਓ ਕਿੰਨਾ ਟਾਈਮ ਹੋ ਗਿਆ ਵਾ ਹਲੇ ਤੱਕ ਤਾਂ ਪੁਲਿਸ ਪਹੁੰਚ ਨਹੀਂ ਹੁਣ ਤੁਸੀਂ ਆਇਓ ਤੁਹਾਡੇ ਮਾਧਮੇ ਤੇ ਦੇਖੋ ਹੁਣ ਕੀ ਅੱਗੇ ਕੀ ਬਣਦਾ 7 ਵਜੇ 8 ਮਿੰਟ ਹੋ ਗਏ 7 ਵਜੇ 8 ਮਿੰਟ ਹੋ ਗਿਆ 1 ਘੰਟਾ ਹੋ ਗਿਆ ਹੁਣ ਤੁਸੀਂ ਅੱਗੇ ਦੇਖ ਲਓ ਕਿ ਮੈਂ ਉਰੇ ਦੇਖ ਰਹੇ ਹਾਂ ਜੀ ኦਪਰੇਟਿੰਗ ਦੇਖ ਰਹੇ ਹਾਂ ਰਿਓਪਰੇਟਿੰਗ ਸਿਸਟਮ ਦੇਖ ਰਹੇ ਹਾਂ ਜੀ ਜੋ ਵੀ ਹੈ ਜੀ ਜਾਂਚ ਲਗਾਇਆ ਗਿਆ ਕਿ ਛੋਟੀਆਂ ਬੈਗ ਹੋਏ ਆ ਜਿਹਦੇ ਵੀਕ ਨਾਲ ਪੂਛਾਂ ਦੱਸਿਆ ਜਾ ਰਿਹਾ ਹੈ ਵੀ ਜੀ ਜੋ ਵੀ ਹੋਇਆ ਮੈਨੂੰ ਪਤਾ ਨਹੀਂ ਹੈ ਮੈਂ ਐਕਚੁਅਲੀ ਚਲਾ ਜਾ ਚੁੱਕਿਆ ਸੀਗਾ ਤੇ ਮੈਂ ਵਾਪਸ ਆਇਆ ਇਹਨਾਂ ਨੇ ਜੋ ਕਿਹਾ ਮੈਂ ਸਾਰਾ ਕੋਈ ਵੀਡੀਓਗ੍ਰਾਫੀ ਨੂੰ ਉਹਨੂੰ ਕੱਢ ਕੇ ਦੇ ਰਿਹਾ ਜੋ ਜੋ ਇਹ ਕਹਿ ਰਿਹਾ ਇਹ ਕਹਿ ਰਿਹਾ ਕਿ ਤੁਹਾਡੇ ਵੇਟਰ ਸੀ ਮੈਂ ਸਾਰੇ ਵੇਟਰਸ ਨੂੰ ਉਰੇ ਪ੍ਰੈਜ਼ੈਂਟ ਕਰਤਾ ਹੋਇਆ ਜਿੰਨੇ ਵੀ ਉਰੇ ਵੇਟਰ ਦਾ ਸਟਾਫ ਲੱਗਿਆ ਹੋਇਆ ਸੀਗਾ ਉਹ ਦੇਖਦੇ ਆ ਉਹਦੇ ਵਿੱਚੋਂ ਕੌਣ ਹੈ ਸਾਰੇ ਇਹਨਾਂ ਨੂੰ ਦਿਖਾਤੀ ਹੈ ਇਹਨਾਂ ਨੂੰ ਵੀਡੀਓਗ੍ਰਾਫੀ ਵੀ ਦਿੰਦੀ ਹੈ ਸਾਰੇ ਜਿਹੜੇ ਵੇਟਰਸ ਆਉਂਦੇ ਹਨ ਨਾ ਜੀ ਇਸੇ ਉਹਨਾਂ ਦੀ ਵੀਡੀਓਜ਼ ਬਣਾਉਨੇ ਆ ਪਹਿਲਾਂ ਸੋ ਇਹ ਦੀ ਮਾਰਨਿੰਗ ਦੀ ਵੀਡੀਓ ਹੈਗੀ ਉਹਨਾਂ ਵਿੱਚ ਇਹਨਾਂ ਚੈੱਕ ਕਰਾ ਦਿੰਨੇ ਆ ਜਿਹੜਾ ਹੋਏਗਾ ਆਪਾਂ ਉਹਦੇ ਹੁਣੇ ਦੇਖ ਲੈਣੇ ਸਾਰੇ ਵੀਡੀਓ ਸਾਰੇ ਜਿੰਨੇ ਵੀ ਵੇਟਰ ਸਟਾਫ ਜੋ ਵੀ ਹੈ ਸਾਰਾ ਪ੍ਰੈਜ਼ੈਂਟ ਹੈ ਇਨਕਲੂਡਿੰਗ ਸਾਡੇ ਸਿਕਿਉਰਟੀ ਗਾਰਡ ਜਾਂ ਮੇਰੇ ਬੇਟੇ ਦਾ ਤੇ ਅਸੀ ਦਾ ਸਮਿਲਟਿਸ ਉਹ ਨੀਟੀ ਕਾ ਖਾਕੇ ਮੇਰੀ ਜਨਾਨਾ ਸਿੰਘ ਨਾਲ ਤੇ ਮੈਂ ਕਿਦਮ ਜਦੋਂ ਮੈਂ ਸਟੇਟ ਤੇ ਜਾਨੀ ਆਪਣੇ ਬੇਟੇ ਕੋਲ ਚੱਲਦੀ ਸੀ ਰਸਤੇ ਜਨਨ ਦੇ ਮੇਰੇ ਕੋਲ ਵੀ ਮਿਲ ਗਈ ਜਿਹਦੀ ਫੋਟੋ ਖਰਾ ਰੰਦੇ ਆ ਮੈਂ ਤੇ ਉਹਨੇ ਪਰਸ ਨੀਚੇ ਰੱਖਿਆ ਮੈਂ ਇਹ ਉੱਪਰ ਬਸ ਰਹਾ ਦਿੱਤਾ ਬਸ 1 ਮਿੰਟ ਤੇ ਇਹ ਫੋਟੋ ਖਿੱਚੀ ਤੇ ਦੇਖ ਹਾਂਜੀ ਕਿੰਨੇ ਵੇਦੀ ਗੱਲ ਹੈ 6 6 ਵਜੇ ਦੀ ਗੱਲ ਹੈ ਬਸ 1 ਮਿੰਟ ਜੀ ਇਸ ਫੋਟੋ ਖਿੱਚੀ ਆ ਤੇ ਮੈਂ ਇਸ ਤਰ੍ਹਾਂ ਦੇਖਿਆ ਪਰਸ ਐਨ ਵਿੱਚ ਪਰਸ ਪਰਸ ਕਰ ਦਿਆ ਹੋਣ ਹੋਣ ਫੋਟੋ ਜੀ ਦੇਖੇ ਵੀ ਸਟਾਰ ਲੱਗਾ ਇਹ ਤਾਂ ਖੁੱਚੀ ਕੇ ਗਏ ਪੱਜਾ ਪਿੱਛੇ ਨੀ ਪਰਸ ਤੇ ਉਹ ਬਸ ਇੱਕ ਪਰਸ ਐਨ ਵਿੱਚ ਰੋਲਾ ਪਾਇਆ ਪਰਸ ਨਹੀਂ ਦਾ ਹੈਗਾ ਪਰਸ ਨਹੀਂ ਹੈਗਾ ਸਾਰੇ ਪਾਸੇ ਦੇਖਿਆ ਬਾਹਰ ਲੱਗੀਆਂ ਰੋਗਾਂ ਰਵਿਥਾਰੇ ਬੰਦ ਕਰਵਾ ਲਈ ਸੀ ਟਾਈਮ ਸਾਰਾ ਖੁੱਚ ਪਰ ਪਰਸ ਨਹੀਂ ਮਿਲਿਆ ਪਰਸ ਦੇ ਵਿੱਚ ਕੀ ਹੋਸੀ ਪਰਸ ਦੇ ਵਿੱਚ ਜਾਣੇ ਆ ਪੈਸੇ ਆ ਸਜਣਾ ਮੇਰਾ ਫੋਨ ਆ ਮੇਰਾ ਕਲ ਦਾ ਐਪਰੋਕਸੀਮੇਟਲੀ ਕਿੰਨੇ ਦਾ ਸਮਾਨ ਸੇ ਡੇਢ ਲੱਖ ਰੁਪਏ ਆ ਹਾਂ ਦਾ ਸਗਣਾ ਦੇਗਾ ਯਾ ਕਿ ਆ ਦੂਜਾ ਹੈ ਫੋਨ ਲੱਗ ਮੇਰੇ ਇੱਕ ਫੋਨ ਆ ਆਈਫੋਨ ਹੈ ਟੋਕਸ ਆ ਯਾਨੀ ਟੋਟਲ ਕਿੰਨੇ ਦਾ ਲੱਗਦਾ ਨੁਕਸਾਨ ਹੋ ਜਾ ਰੋਟੇ ਹੋਵੇ ਦੋ ਟਾਈ ਲੱਖ ਦਾ ਤੇ ਹੋਵੇ ਹੀ ਵੱਧ ਜਾਏਗਾ ਕਿਹਾ ਸੀ ਗੜ ਗੇ ਨਹੀਂ ਗੇ ਨਾ ਹਾਂਜੀ ਇਹਦੇ ਦਾ ਗਣੇ ਅੱਜ ਆ 15 ਹੇੜੇ ਪਾਏ ਸਵਾਲ ਹੈ ਜੋ ਫੋਟੋ ਦਾ ਪਹਿਲਾ ਸਵਾਲ ਇਹਨਾਂ ਗੱਲ ਕਰਕੇ ਹਾਂਜੀ ਉਹ ਵੀ ਕੱਦ पे ਦੇਖਦੇ ਪਏ ਕੈਮਰੇ ਕੋਲ ਦੇ ਕੇ 3D ਵੀ ਖੋਲ੍ਹੇ